ਨੈਟ ਉੱਡ ਜਾਂਦਾ ਆ।
Hallelujah, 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 hallelujah,
Airtel ਲੈ ਕੇ ਤਾਂ ਨਾ ਕਈ ਵੇਲੇ ਏਅਰਟੈਲ ਚੱਲਦਾ ਨਹੀਂਗਾ, ਘੱਟ ਬਹੁਤ ਚਲਾਉਣ ਲੱਗ ਪਿਆ।
hallelujah, hallelujah, ਰੱਬਾ ਬਾਬਾ ਬਾਬਾ।
ਘਟ ਗਿਆ Airtel।
Thank you Jesus, thank you Jesus, thank you Jesus.
ਘਰ ਤਾਂ ਤੁਸੀਂ ਵਾਈਫਾਈ ਲਵਾਤਾ ਨਾ ਪੱਕਾ ਹੀ।
ਹਾਂਜੀ, ਉਹ ਤਾਂ ਪੱਕਾ ਹੀ ਹੈ।
ਪੱਕਣਾ ਆਪਾਂ ਬਹੁਤ ਰੋਂਗ ਕੰਮ ਕਰ ਲਿਆ ਨਾ, ਲਾਗੇ ਦੀ ਪੈ ਕੇ ਕੰਮ ਖਰਾਬ ਕਰ ਲਿਆ। ਪਰ ਉਸ ਉਹ ਆ ਆ, ਰਾਹੋਂ ਤੋਂ ਅੱਗੇ ਤਾਂ ਬਹੁਤ ਵਧੀਆ ਰੋਡ ਆ ਮਾਛੀ ਵਾਲਾ ਮੇਰੇ।
Glory to God.
ਬਾਕੀ ਮੈਨੂੰ ਪਤਾ ਨਹੀਂ ਹੁਣ ਰੱਬ ਜਾਣਦਾ।
ਲਓ ਜੀ, ਰਾਹੋਂ
ਪਹੁੰਚ ਗਏ ਆ।
ਤੋਂ ਅੱਗੇ ਮਾਛੀਵਾੜਾ ਆ ਜਾਏਗਾ। राहों में अपनी ज़िंदगी में सेकंड टाइम आया हूँ जीजो। पहली बार हम ਜਗਬਾਣੀ ਅਖਬਾਰ ਦੇ ਵਿੱਚੋਂ ਇੱਕ ਨਿਊਜ਼ ਪੜ੍ਹੀ ਸੀਗੀ, ਮੈਟਾਡੋਰ ਬਕਾਊ ਸੀਗੀ, तो अपने चर्च के लिए यहाँ से हम मैटाडोर लेकर गए थे काफ़ी साल पहले। मैं, हमारे भाजी प्रगट मसीह और पास्टर लियाकत जी, हम आए जहाँ पर, जहाँ से मैटाडोर लेकर गए थे। तो सेकंड टाइम फिर आज हम राहों की तरफ आए हैं जी। नवां शहर से राहों, ते राहों से माछीवाड़ा, ते माछीवाड़ा से जाएंगे हम चमकौर साहब, गुरु की नगरी चमकौर साहब।
ਚਮਕੌਰ ਸਾਹਿਬ।
वहां पर प्रभु के दास पास्टर गुलशन सहोता जी और पास्टर रमन शमी मिनिस्ट्री वो वहां पे रहते हैं। खुदा का शुक्र कर जितने बच्चे जुड़ चुके हैं, खुदावंद आप सबको। Thank you Jesus. आ गए, आ गए, आ गए, आ गए। ਬੋਲੋ ਭਗਤ ਪਿਆਰਿਓ ਯਿਸੂ ਨਾਸਰੀ ਦੀ ਜੈ।
ਸਾਰੇ ਯਿਸੂ ਨਾਸਰੀ ਦੇ।
ਯੈਸ।
ਬੋਲੋ ਭਗਤ ਪਿਆਰਿਓ ਯਿਸੂ ਨਾਸਰੀ ਦੀ ਜੈ।
ਹਾਲੇਲੂਇਆ।
ਮੈਂ ਵੀ ਕਹਿੰਦਾ, ਤੂੰ ਵੀ ਕਹਿ।
राहों वाले अगर कोई बहन भाई वॉच करते हैं ना, राहों से हमारे ऑल नेशन जो कि लंदन में रहते हैं, ये उनका एरिया आ गया है अंकल अवतार सिंह का, जो मैनर पार्क चर्च है, ऑल नेशन चर्च, वो चर्च में जाते हैं, बल्कि वो चर्च में सेवा करते हैं, एल्डर है वो, उनका एरिया आ गया है। इधर ही उनका फार्म हाउस वगैरह चाचा जी का अवतार सिंह का इधर ही है। खुदावंद का शुक्र हो। God is good God. ਪ੍ਰਭੂ ਭਲਾ ਪਰਮੇਸ਼ਰ ਹੈ।
Glory to God. Glory to God. Hallelujah, hallelujah. Thank you, Jesus. Thank you, Jesus. Glory to God, glory to God. Hallelujah, hallelujah ਕਹੀਏ।
ਸਾਡੇ ਲੱਗਦੇ
ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹੱਥ ਤੇ ਸਾਨੂੰ ਯਸੂ ਨੇ ਦਿੱਤੇ।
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 ਤਾਲੀਆਂ ਵਜਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਓ ਤਾਲੀਆਂ ਵਜਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਮੂੰਹ ਤੇ ਸਾਨੂੰ ਯਸੂ ਨੇ ਦਿੱਤਾ।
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 ਗੀਤ ਗਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਗੀਤ ਗਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਪੈਰ ਤੇ ਸਾਨੂੰ ਯਸੂ ਨੇ ਦਿੱਤੇ।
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 ਗਿਰਜੇ ਜਾਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਗਿਰਜੇ ਜਾਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਕੰਨ ਤੇ ਸਾਨੂੰ ਯਸੂ ਨੇ ਦਿੱਤੇ।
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 ਕਲਾਮ ਸੁਣਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਕਲਾਮ ਸੁਣਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਅੱਖਾਂ ਤੇ ਸਾਨੂੰ ਯਸੂ ਨੇ ਦਿੱਤੀਆਂ।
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 ਬਾਈਬਲ ਪੜ੍ਹਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਬਾਈਬਲ ਪੜ੍ਹਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ, ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹੱਥ ਤੇ ਸਾਨੂੰ ਯਸੂ ਨੇ ਦਿੱਤੇ।
ਹੱਥ ਤੇ ਸਾਨੂੰ ਯਿਸੂ ਨੇ ਦਿੱਤੇ।
ਹੱਥ ਤੇ ਸਾਨੂੰ ਯਸੂ ਨੇ ਦਿੱਤੇ।
ਹੱਥ ਤੇ ਸਾਨੂੰ ਯਿਸੂ ਨੇ ਦਿੱਤੇ।
ਤਾੜੀਆਂ ਵਜਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਤਾੜੀਆਂ ਵਜਾਉਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਪੈਰ ਤੇ ਸਾਨੂੰ ਯਸੂ ਨੇ ਦਿੱਤੇ।
ਪੈਰ ਤੇ ਸਾਨੂੰ ਯਿਸੂ ਨੇ ਦਿੱਤੇ।
ਪੈਰ ਤੇ ਸਾਨੂੰ ਯਸੂ ਨੇ ਦਿੱਤੇ।
ਪੈਰ ਤੇ ਸਾਨੂੰ ਯਿਸੂ ਨੇ ਦਿੱਤੇ।
ਗਿਰਜੇ ਜਾਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਗਿਰਜੇ ਜਾਂਦੇ ਰਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਹਾਲੇਲੂਇਆ ਹਾਲੇਲੂਇਆ ਕਹੀਏ।
ਸਾਡੇ ਲੱਗਦੇ ਨਹੀਂ ਰੁਪਈਏ।
ਅਸੀਂ ਯਸੂ ਮਸੀਹ ਦੇ ਵਿੱਚ ਰੰਗੇ ਆਂ।
ਕੋਈ ਜਾਣੇ ਨਾ ਜਾਣੇ।
ਅਸੀਂ ਯਸੂ ਮਸੀਹ ਦੇ ਵਿੱਚ ਰੰਗੇ ਆਂ।
ਕੋਈ ਜਾਣੇ ਨਾ ਜਾਣੇ।
ਭਾਵੇਂ ਚੰਗੇ ਤੇ ਭਾਵੇਂ ਮੰਦੇ ਆਂ।
ਕੋਈ ਜਾਣੇ ਨਾ ਜਾਣੇ।
ਭਾਵੇਂ ਚੰਗੇ ਤੇ ਭਾਵੇਂ ਮੰਦੇ ਆਂ।
ਕੋਈ ਜਾਣੇ ਨਾ ਜਾਣੇ।
ਇੱਕ ਨੂਰ ਦੇ ਬੰਦੇ ਸਾਰੇ, ਇੱਕੋ ਪਿਤਾ ਹਮਾਰਾ।
ਇੱਕ ਨੂਰ ਦੇ ਬੰਦੇ ਸਾਰੇ, ਇੱਕੋ ਪਿਤਾ ਹਮਾਰਾ।
ਇੱਕ ਨੂਰ ਤੋਂ ਪੈਦਾ ਕੀਤਾ ਰੱਬ ਨੇ ਇਹ ਜਗ ਸਾਰਾ।
ਇੱਕ ਨੂਰ ਤੋਂ ਪੈਦਾ ਕੀਤਾ ਰੱਬ ਨੇ ਜਗ ਸਾਰਾ।
ਐਵੇਂ।